ਯਾਦ ਕਰਨਾ ਵਾਹਿਗੁਰੂ ਜੀ ਦਾ ਖੰਸਾ ਵਾਹਿਗੁਰੂ ਜੀ ਦੀ ਫਤੋ ਅੱਜ ਮਹਾਨ ਸ੍ਰੋਮਣੀ ਸ਼ਹੀਦ ਬਾਬਾ ਯੁਰਾਵਰ ਸਿੰਘ ਬਾਬਾ ਫਤੇ ਸਿੰਘ ਜਗਤ ਮਾਤਾ ਮਾਤਾ ਗੁਜਰੀ ਜੀ ਦੀ ਸ਼ਾਦ ਨੂੰ ਸਮਰਪਤ ਅੱਜ ਜਿਹੜੀ ਆਰੰਭਤਾ ਹੈ ਛੇਦੀ ਮੇਲੇ ਦੀ 11 ਪਹ ਨੂੰ ਹੋ ਚੁੱਕੀ ਹੈ ਤੇ 7 ਵਜੇ ਆ ਆਰੰਭਤਾ ਗ੍ਰੀਆ ਖੰਡ ਪਰਸਾ ਪਰ ਆਰੰਭ ਹੋ ਚੁੱਕੇ ਨੇ ਤੇ ਜਿੱਥੇ ਸੁਮਤੀਆ ਸੰਗਤਾਂ ਅਥਾ ਸ਼ਰਧਾ ਪਿਆਰ ਸਰਤਾਰ ਲੈ ਕੇ ਆਪਣੀਆਂ ਸਵਾਮਾਂ ਲੰਗਰਾਂ ਦੇ ਰਾਹੀਂ ਕੋਈ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਆਪਣੀਆਂ ਸਵਾਮਾਂ ਨਿਵਾ ਰਹੇ ਨੇ ਕਿਥੇ ਅਸੀਂ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਹਾਂ ਕਿ ਇਹ ਸ਼ਹੀਦੀ ਸਭਾ ਹੈ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਸ਼ਹੀਦੀ ਜਿਹੜੀ ਵੱਡਾ ਜੋੜ ਮੇਲਾ ਹੁੰਦਾ ਹੈ ਇਹਨੂੰ ਆਪਾਂ ਮਨਾਉਣਾ ਹੈ ਤੇ ਇੱਥੇ ਅਸੀਂ ਸੁਨੇਹਰ ਬੇਨਤੀ ਕਰਦੇ ਹਾਂ ਕਿ ਸਾਹਿਬ ਜਾਂ ਦਾ ਦਿੱਤੇ ਹੋਏ ਸਿਨੇਸ਼ ਸਿੱਖੀ ਸਿਤਕ ਨੂੰ ਪੂਰਾ ਨਿਭਾਉਣਾ ਇਸ ਦਾੜਾ ਰੱਖ ਕੇ ਅਮਰ ਛੱਕੇ ਗੁਰੂ ਵਾਲੇ ਬਣ ਕੇ ਤੇ ਆਪਾਂ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਸਰ ਕਰੀਏ ਇਹਦੇ ਨਾਲ ਨਾਲ ਸੁਨੇਹਰ ਬੇਨਤੀ ਹੈ ਕਿ ਇਹ ਸ਼ੋਭ ਸਭਾ ਨੂੰ ਆਪਾਂ ਸ਼ੋਕ ਸਭਾ ਹੀ ਮੰਨੀਏ ਕਿਉਂਕਿ ਸਾਰੇ ਹੀ ਉਸ ਦੇ ਇਹ ਜਿਨ੍ਹਾਂ ਦੇ ਵਿੱਚ ਵੱਧ ਤੋਂ ਵੱਧ ਨਾਮ ਸਿਮਰਨ ਕਰਕੇ ਆਪਣੀ ਜਿਹੜੀ ਆਹਾਜਰੀ ਲਾਉਣ ਤੇ ਸੰਗਤਾਂ ਪਿਆਰ ਸਰਕਾਰ ਦੇ ਨਾਲ ਸਾਰਿਆਂ ਹੀ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਬਾਬਾ ਜੋਰਾਵਰ ਸਿੰਘ ਸਾਹਿਬ ਧੰਤਨ ਬਾਬਾ ਫਤਿਹ ਸਿੰਘ ਸਾਹਿਬ ਧੰਨ ਤੁਹਾਨੂੰ ਪਰਮ ਪੂਜਨੀਕ ਮਾਤਾ ਗੁਦਰ ਕੌਰ ਜੀ ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਫਾਤੇਗੜ ਸਾਹਿਬ ਜੀ ਦੇ ਪਾਵਨ ਸਥਾਨ ਤੇ ਮਾਨਵਤਾ ਦੇ ਭਲੇ ਦੇ ਵਾਸਤੇ ਹੱਕ ਤੇ ਸੱਚ ਦੀ ਖਾਤਰ ਆਪਣੇ ਆਪ ਆਪ ਕੁਰਬਾਨ ਕੀਤਾ ਤੇ ਹਰ ਸਾਲ ਆਪਾਂ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਫਤੇ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਦੀ ਯਾਦ ਬਣਾਉਣੀ ਆ 11 12 13 ਤੋ ਨੂੰ ਹਰ ਸਾਲ ਸ਼ਹੀਦੀ ਸਭਾ ਦੇ ਰੂਪ ਦੇ ਵਿੱਚ ਇਹ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ ਜਿੱਥੇ ਸਮੁੱਚਾ ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਤਰ ਹੁੰਦਾ ਹੈ ਸੋ ਅੱਜ 11 ਕੋ ਹੈ ਕਿ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਵਾਸਤੇ ਅੱਜ ਗੁਰਦੁਆਰਾ ਸ੍ਰੀ ਜੋਤੀ ਸੁਖ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕੀਤੇ ਗਏ ਨੇ 27 ਦਸੰਬਰ ਨੂੰ 13 ਪੂ ਵਾਲੇ ਦਿਨ ਸਵੇਰੇ 5:30 ਵਜੇ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਜਾਣ ਦੇ ਉਪਰੰਤ ਕੀਰਤਨ ਆਰੰਭ ਹੋਏਗਾ ਤੇ 6:30 ਵਜੇ ਸਮੁੱਚੀ ਅਰਦਾਸ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਹੋਵੇਗੀ ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਕਥਾ ਦੀ ਸਮਾਪਤੀ ਤੋਂ ਉਪਰੰਤ ਤਕਰੀਬਨ 9:00 ਵਜੇ ਨਗਰ ਕੀਰਤਨ ਦੀ ਆਰੰਭਤਾ ਹੋਏਗੀ ਜੋ ਇੱਥੇ ਤਕਰੀਬਨ 1.5 ਵਜੇ ਗੁਰਦੁਆਰਾ ਸ੍ਰੀ ਗੋਚੀ ਸੁਖ ਸਾਹਿਬ ਦੇ ਆਕੇ ਸੰਪੰਨਤਾ ਹੋਏਗੀ ਇਹ ਨਗਰ ਕੀਰਤਨ ਦੀ ਸੰਪੰਨਤਾ ਦੇ ਨਾਲ ਸਾਰੇ ਜਿਹੜੇ ਸਮਾਗਮ ਨੇ ਸਮੁੱਚੇ ਸਮਾਗਮਾਂ ਦੀ ਸੰਪੰਨਤਾ ਵੀ ਹੋਏਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ